ਅਸੀਂ ਸਾਰੇ ਮੋਰਚਿਆਂ ਨੂੰ ਇੱਕ ਫਰੰਟ ਤੇ ਤੁਹਾਨੂੰ ਲਿਆ ਕੇ ਦਿਖਾਵਾਂਗੇ, ਇਕੱਠੇ ਲੜਾਂਗੇ।
ਉਹਦੇ ਵਿੱਚ ਡੱਲੇਵਾਲ ਸਾਹਿਬ ਵੀ ਹੋਣਗੇ। ਕਾਕਾ ਕੋਟਲਾ ਕਹਿੰਦੇ ਸੀ ਕਿ ਜਿਨ੍ਹਾਂ ਨੇ ਚੋਣਾਂ ਲੜੀਆਂ, ਜਿਹੜੇ ਰਾਜਨੀਤਿਕ ਨੇ, ਉਹਨਾਂ ਦੇ ਨਾਲ ਸਾਡੀ ਏਕਤਾ ਕਿਵੇਂ ਹੋ ਸਕਦੀ ਹੈ?
ਪਾੜਨ 'ਚ ਸਫਲ ਵੀ ਹੋਇਆ। ਸਾਡੀ ਫੇਰ ਕੋਸ਼ਿਸ਼ ਆ ਅਸੀਂ ਪਾਟੇ ਹੋਏ ਫੇਰ ਇਕੱਠੇ ਹੋਈਏ, ਅਸੀਂ ਸਿਉਂ ਕੇ ਕੱਠ ਲੋਹੇ ਦੀ ਲੱਠ ਬਣਾਉਣ ਦਾ ਸਾਡਾ ਸੁਪਨਾ ਉਹ ਬਣਾਵਾਂਗੇ। ਅੱਜ ਦੀ ਹਾਲਤ 'ਚ ਇਹ ਲੱਗਦੀ ਹੈ ਵੀ ਜਿਵੇਂ ਭਾਜਪਾ ਦੀ ਸੱਜੀ ਬਾਂਹ ਬਣੀ ਹੁੰਦੀ ਹੈ ਭਗਵੰਤ ਮਾਨ ਸਰਕਾਰ। ਮੈਨੂੰ ਲੱਗਦਾ ਪੰਜਾਬ ਸਰਕਾਰ ਦੇ ਖਿਲਾਫ ਵੀ ਇਹ ਸੰਘਰਸ਼ ਦਾ ਜਿਹੜੀ ਸੇਧ ਆ ਸਾਨੂੰ ਉਲੀਕਣੀ ਪਊ।
ਮੋਗੇ ਦੇ ਵਿੱਚ ਵੱਡੀ ਕਿਸਾਨ ਮਹਾਪੰਚਾਇਤ ਕਰਵਾਈ ਜਾ ਰਹੀ ਆ। ਮੇਰੇ ਨਾਲ ਕਿਸਾਨ ਯੂਨੀਅਨ ਡਕੌਂਦਾ ਤੋਂ ਮਨਜੀਤ ਸਿੰਘ ਧਨੇਰ ਹੋਣਗੇ। ਪ੍ਰਧਾਨ ਜੀ ਨਾਲ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਗਤ ਆ rmb television.
ਬਹੁਤ ਬਹੁਤ ਸਵਾਗਤ ਜੀ, ਧੰਨਵਾਦ।
ਅੱਜ ਦੀ ਕੀ ਮਾਇਨੇ ਨੇ, ਅੱਜ ਦੀ ਜਿਹੜੀ ਕਿਸਾਨ ਮਹਾਪੰਚਾਇਤ ਦੇ ਕੀ ਮਾਇਨੇ ਨੇ?
ਮਾਇਨੇ ਤਾਂ ਇਹ ਹੈ ਵੀ ਜਦੋਂ ਕੇਂਦਰ ਹਕੂਮਤ ਨੇ ਮਤਲਬ ਜਿਹੜੇ ਵਾਪਸ ਕੀਤੇ ਕਾਲੇ ਕਾਨੂੰਨ ਸੀ, ਉਹਨਾਂ ਨੂੰ ਨਵੇਂ ਖਰੜੇ ਦੇ ਵਿੱਚ ਕਾਲੇ ਕਾਨੂੰਨਾਂ ਨੂੰ ਤਿੰਨਾਂ ਨੂੰ ਇੱਕ 'ਚ ਇਕੱਠੇ ਕਰਕੇ ਪੰਜਾਬ 'ਚ ਭੇਜਿਆ ਜਾਂ ਵੱਖ-ਵੱਖ ਸਟੇਟਾਂ 'ਚ ਭੇਜਿਆ, ਤਾਂ ਸੱਚੀਓ ਜਿਵੇਂ ਕਰੋਨਾ ਸਮੇਂ ਦੇ ਵਿੱਚ ਲੋਕਾਂ ਦਾ ਖੂਨ ਖੌਲਿਆ ਸੀ, ਪੰਜਾਬ ਦੇ ਸੰਯੁਕਤ ਕਿਸਾਨ ਮੋਰਚੇ ਨੇ ਅੰਗੜਾਈ ਲਈ ਇਸ ਗੱਲ ਤੇ। ਭਾਵੇਂ ਪਹਿਲਾਂ ਵੀ ਅਸੀਂ ਲੜਦੇ ਆਏ ਸੀ, ਉਹਨੂੰ ਸਲੋ ਲੜਾਈ ਕਿਹਾ ਜਾ ਸਕਦਾ। ਲਗਾਤਾਰ ਕਿਤੇ 2 ਮਹੀਨਿਆਂ ਬਾਅਦ ਐਕਸ਼ਨ ਆ, ਕਿਤੇ ਮਹੀਨੇ ਬਾਅਦ ਐਕਸ਼ਨ ਆ, ਉਹੋ ਜਿਹੇ ਸੀ। ਪਰ ਇਸ ਗੱਲ ਨੇ ਇਸ ਗੱਲ ਤੇ ਗੌਰ ਕਰਾਈ ਆ ਲੋਕਾਂ ਨੂੰ ਬਈ ਜਦੋਂ ਇਹ ਅਨਾਜ ਦਾ ਸਾਰਾ ਕੁਝ ਸਿਸਟਮ ਮਤਲਬ ਇਹਨਾਂ ਕੋਲੇ, ਕਾਰਪੋਰੇਟਾਂ ਕੋਲੇ ਚਲਿਆ ਗਿਆ, ਤਾਂ ਉਦੋਂ ਕੀ ਬਣੂਗਾ? ਕਿਉਂਕਿ ਲੋਕ ਇਹ ਗੱਲ ਸਮਝ ਗਏ ਵੀ ਅੱਜ 2300 ਨੂੰ ਕੁਆਂਟਲ ਖਰੀਦੀ ਹੋਈ ਉਹ ਕਣਕ ਅੱਜ 3500 ਨੂੰ ਵਿਕ ਰਹੀ ਆ ਇਹਨਾਂ ਵਪਾਰੀਆਂ ਦੇ ਹੱਥੀਂ। ਜਦੋਂ ਸਾਰਾ ਕੁਝ ਇਹਨਾਂ ਕੋਲੇ ਆ ਗਿਆ, ਅੱਜ ਸਾਡੇ ਖੇਤਾਂ ਦੇ ਵਿੱਚ ਪੈਦਾ ਕੀਤਾ ਹੋਇਆ ਲਸਣ 400 ਰੁਪਏ ਕਿਲੋ ਹੋ ਗਿਆ। ਅਜੇ ਉਹਨਾਂ ਨੇ ਸਟੋਰ ਕੀਤਾ ਹੋਇਆ, ਦੇਖੋ ਮਿਲ ਰਿਹਾ 400 ਨੂੰ ਕਿਲੋ ਮਿਲ ਰਿਹਾ, ਕਾਲ ਤਾਂ ਹੈ ਨਹੀਂ। ਉਹੀ ਜਿਹੜਾ ਪਹਿਲਾਂ ਹੁੰਦਾ 80 ਰੁਪਏ ਕਿਲੋ ਖੰਡ ਮਿਲ ਜਾਂਦੀ ਆ, ਪਰ 20 ਰੁਪਏ ਨਹੀਂ ਮਿਲਦੀ। ਉਹੀ ਹਾਲਤ ਆ ਅਸੀਂ ਜਿਹੜੀਆਂ ਨੂੰ ਪਿੱਟ ਰਹੇ ਹਾਂ, ਲੋਕਾਂ ਨੂੰ ਕਹਿ ਰਹੇ ਹਾਂ, ਜਿਹਦੇ 'ਚ ਕਿਸਾਨ, ਮਜ਼ਦੂਰ, ਛੋਟਾ ਦੁਕਾਨਦਾਰ ਜਾਂ ਹੋਰ ਕਿਰਤੀ ਵਰਗ ਆ ਜਿਹੜਾ, ਉਹਨੂੰ ਸਾਰੇ ਨੂੰ ਅਸੀਂ ਕਲਾਵੇ ਦੇ ਵਿੱਚ ਲੈਣਾ। ਪਹਿਲਾਂ ਅਸੀਂ ਪੰਜਾਬ ਦੀ ਧਰਤੀ ਤੇ ਠਾਲ ਰਹੇ ਹਾਂ ਉਹਨਾਂ ਨੂੰ, ਉਦੋਂ ਵਰਗਾ ਸੇਮ ਪਿੰਡ ਪਿੰਡ ਜਾ ਕੇ, ਚੁੱਲ੍ਹਿਆਂ ਤੱਕ ਜਾ ਕੇ ਲੋਕਾਂ ਨੂੰ ਸਿਆਣੇ ਕਰਾਂਗੇ ਤੇ ਲੋਕ ਸਮਝ ਰਹੇ ਆ ਸਾਡੀ ਗੱਲ ਨੂੰ ਤੇ ਮਤਲਬ ਸਾਡੇ ਘੋਲਾਂ ਦੇ ਘੇਰੇ ਦੇ ਵਿੱਚ ਆ ਰਹੇ ਆ। ਵੱਡਾ ਉਠਾਨ ਉੱਠੂਗਾ, ਕਿਉਂਕਿ ਇਹ ਅਣਸਰ ਦੀ ਲੋੜ ਹੈ ਮੋਦੀ ਹਕੂਮਤ ਜਾਂ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਲੜਨਾ ਜਦੋਂ, ਫਿਰ ਉਹ ਜਿੰਨੀ ਸਾਡੀ ਸ਼ਕਤੀ ਹੋਊਗੀ, ਕਿਉਂਕਿ ਦਿੱਲੀ ਹਕੂਮਤ ਨੂੰ ਚਾਰ ਚੁਫੇਰਿਓਂ ਘੇਰਨਾ ਪਊਗਾ। ਉਹਦੀ ਤਿਆਰੀ ਸ਼ੁਰੂ ਹੋ ਗਈ ਪੰਜਾਬ ਦੇ ਵਿੱਚੋਂ, ਦੂਜੇ ਸੂਬੇ ਵੀ ਵਾਰਮ ਅਪ ਹੋਣਗੇ। ਲੜਿਆਂ ਬਿਨਾਂ ਸਰਨਾ ਨਹੀਂ, ਲੜਾਈ ਜਾਰੀ ਆ। ਇਹ ਠੀਕ ਆ ਵੀ ਪਹਿਲਾਂ ਅਸੀਂ ਸਲੋ ਸੀ, ਜਿਹੜੀ ਆ ਚਿੱਠੀ ਆ ਗਈ ਇਹਨੇ ਦੁਬਾਰੇ ਮਤਲਬ ਗੇਅਰ ਅਪ ਕਰਤੇ ਸਾਡੇ ਸੰਘਰਸ਼ਾਂ ਨੂੰ।
ਪੰਜਾਬ ਸਰਕਾਰ ਨੂੰ ਕਿੱਥੇ ਜੇ ਖੜਿਆ ਦੇਖਦੇ ਹੋ? ਪੰਜਾਬ ਦੇ 92 ਐਮਐਲਏ ਨੂੰ ਜਾਂ ਪੰਜਾਬ ਦੇ 117 17 ਐਮਐਲਏ ਜਾਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਕਿੱਥੇ ਜੇ ਖੜਾ ਦੇਖਦੇ ਹੋ ਇਸ ਖਰੜੇ ਦੇ?
ਅੱਜ ਦੀ ਹਾਲਤ 'ਚ ਇਹ ਲੱਗਦੀ ਹੈ ਵੀ ਜਿਵੇਂ ਭਾਜਪਾ ਦੀ ਸੱਜੀ ਬਾਂਹ ਬਣੀ ਹੁੰਦੀ ਹੈ ਭਗਵੰਤ ਮਾਨ ਸਰਕਾਰ, ਉਹਦਾ ਕਾਰਨ ਹੈ। ਸਾਡੇ ਨਾਲ ਵਾਅਦਾ ਕੀਤਾ ਸੀ ਉਹਨਾਂ ਨੇ ਮੀਟਿੰਗ ਦੇ ਵਿੱਚ ਵੀ ਵਿਧਾਨ ਸਭਾ ਦਾ ਇਜਲਾਸ ਸੱਦ ਕੇ ਇਹਨੂੰ ਵਾਪਸ ਕਰਾਂਗੇ ਅਸੀਂ, ਵੀ ਰੱਦ ਕਰਾਂਗੇ ਇਹਨੂੰ, ਪਰ ਅੱਜ ਤੱਕ ਨਾ ਤਾਂ ਵਿਧਾਨ ਸਭਾ ਸੱਦਣ ਦਾ ਇਜਲਾਸ ਮਤਲਬ ਕਰਿਆ। 15 ਦਿਨ ਮੰਗੇ ਸੀ ਇਹਨਾਂ ਨੇ ਸੈਂਟਰ ਤੋਂ, 15 ਦਿਨ ਲੰਘ ਚੁੱਕੇ ਆ, ਪਰ ਉਹ ਨਹੀਂ ਕੀਤਾ। ਮੈਨੂੰ ਲੱਗਦਾ ਪੰਜਾਬ ਸਰਕਾਰ ਦੇ ਖਿਲਾਫ ਵੀ ਇਹ ਸੰਘਰਸ਼ ਦਾ ਜਿਹੜੀ ਸੇਧ ਆ ਸਾਨੂੰ ਉਲੀਕਣੀ ਪਊਗੀ।
ਇਸ ਸਟੇਜ ਤੋਂ ਵੀ ਡੱਲੇਵਾਲ ਸਾਹਿਬ ਦੇ ਮਰਨ ਵਰਤ ਦੀਆਂ ਗੱਲਾਂ ਹੁੰਦੀਆਂ ਨੇ। ਅਸਲੀ ਪਿਛਲੇ ਦਿਨਾਂ ਦੇ ਵਿੱਚ ਕਾਕਾ ਕੋਟਲਾ ਹੋਰਾਂ ਦੇ ਨਾਲ ਵੀ ਮੁਲਾਕਾਤ ਕੀਤੀ। ਉਸ ਮੁਲਾਕਾਤ ਦੇ ਵਿੱਚ ਕਾਕਾ ਕੋਟਲਾ ਕਹਿੰਦੇ ਸੀ ਕਿ ਜਿਨ੍ਹਾਂ ਨੇ ਚੋਣਾਂ ਲੜੀਆਂ, ਜਿਹੜੇ ਰਾਜਨੀਤਿਕ ਨੇ, ਉਹਨਾਂ ਦੇ ਨਾਲ ਸਾਡੀ ਏਕਤਾ ਕਿਵੇਂ ਹੋ ਸਕਦੀ ਹੈ?
ਦੇਖੋ, ਉਹਨਾਂ ਦੀ ਸਮਝ ਹੋ ਸਕਦੀ ਆ, ਸਾਡੀ ਸਮਝ ਇਹ ਹੈ ਬਈ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਅੱਜ ਵੀ ਅਸੀਂ ਪਹਿਲਾਂ ਜਿਹੜੀ ਤੁਰੀਆਂ ਆਉਂਦੀਆਂ ਮੀਟਿੰਗਾਂ ਸੀ, ਮੀਟਿੰਗਾਂ ਤੋਂ ਬਾਅਦ ਜਿੰਨੀ ਕੁ ਸਾਨੂੰ ਸਫਲਤਾ ਮਿਲੀ, ਅੱਜ ਅਸੀਂ ਇੱਕ ਸਟੈਪ ਹੋਰ ਅੱਗੇ ਪੱਟਿਆ। ਅਸੀਂ ਸਾਰੇ ਮੋਰਚਿਆਂ ਨੂੰ ਇੱਕ ਫਰੰਟ ਤੇ ਤੁਹਾਨੂੰ ਲਿਆ ਕੇ ਦਿਖਾਵਾਂਗੇ, ਇਕੱਠੇ ਲੜਾਂਗੇ।
ਉਹਦੇ ਵਿੱਚ ਡੱਲੇਵਾਲ ਸਾਹਿਬ ਵੀ ਹੋਣਗੇ?
ਹਾਂਜੀ, ਸਾਡੇ ਵੱਲੋਂ ਉਹਨਾਂ ਨੂੰ ਸੱਦਾ, ਜਾ ਕੇ ਵੀ ਬੇਨਤੀ ਕਰਾਂਗੇ ਬਈ ਡੱਲੇਵਾਲ ਸਾਹਿਬ ਨੂੰ ਸਾਡੀ ਜਿਹੜੀ 6 ਮੈਂਬਰੀ ਕਮੇਟੀ ਆ, ਬਈ ਤੁਸੀਂ ਆਪਦੀ ਜਾਨ ਬਚਾਓ, ਆਓ ਰਲ ਕੇ ਸੰਘਰਸ਼ ਲੜੀਏ। ਧੰਨਵਾਦ।
ਉਹਨਾਂ ਲੋਕਾਂ ਦੇ ਲਈ ਕੀ ਜਿਹੜੇ ਕਹਿੰਦੇ ਨੇ ਕਿ ਕਿਸਾਨ ਆਗੂਆਂ ਦੇ ਨਾਲ ਹੁਣ ਤਾਂ ਲੋਕ ਟੁੱਟ ਗਏ, ਜਾਂ ਉਹ ਕਿਸਾਨ ਨੇ ਜਿਹੜੇ ਸ਼ੰਭੂ ਖਨੌਰੀ ਬੈਠੇ ਨੇ, ਉਹਨਾਂ ਦੇ ਲਈ ਕੀ ਹੈ?
ਨਹੀਂ, ਦੇਖੋ, ਉਹਨਾਂ ਨੂੰ ਮੈਂ ਟਕਰਾਵਾਂ ਕੁਛ ਨਹੀਂ ਕਹਿਣਾ, ਉਹ ਫੇਸਬੁੱਕ ਹੀ ਹੋ ਸਕਦੇ ਆ। ਜਿਹੜਾ ਕਿਸਾਨਾਂ ਦਾ ਹਮਦਰਦ ਹੈ, ਜਿਹੜਾ ਮਜ਼ਦੂਰਾਂ ਦਾ ਹਮਦਰਦ ਆ, ਉਹ ਇਹੋ ਜਿਹਾ ਨਹੀਂ ਬੋਲੂਗਾ। ਉਹ ਅਸਲ 'ਚ ਮੋਦੀ ਦੇ ਹੱਕ 'ਚ ਭੁਗਤਣ ਵਾਲੀ ਫੋਰਸ ਹੋ ਸਕਦੀ ਹੈ, ਉਹ ਮਤਲਬ ਕਿਸਾਨ ਘੋਲਾਂ ਦੇ ਹੱਕ 'ਚ ਬੋਲਣ ਵਾਲੀ ਫੋਰਸ ਨਹੀਂ ਹੈ।
ਮੋਦੀ ਸਰਕਾਰ ਨੂੰ ਫਿਰ ਐਸਾ ਕਿਹੜਾ ਵਹਿਮ ਆ? ਕਿਉਂਕਿ ਜਿਹੜਾ ਜਿਵੇਂ ਕਹਿੰਦੇ ਹੋ ਕਿਸਾਨ ਆਗੂ ਨੇ ਵੀ ਇਹੀ ਕਿਹਾ ਸੀ ਕਿ ਵਹਿਮ ਕੱਢਿਆ ਕੇਂਦਰ ਸਰਕਾਰ ਦੇ, ਜਿਹੜਾ ਮੋਦੀ ਇੱਕ ਪੈਰ ਪਿੱਛੇ ਨਹੀਂ ਪੜਦਾ ਸੀ, ਉਹਨੇ ਬਿੱਲ ਵਾਪਸ ਲਏ ਆ। ਹੁਣ ਦੁਬਾਰਾ ਨਵੇਂ ਢੰਗ ਦੇ ਨਾਲ ਕੀ ਲੱਗਦਾ ਹੈ ਕਿ ਪਹਿਲੇ ਕਿਸਾਨ ਅੰਦੋਲਨ ਤੋਂ ਕੋਈ ਸਿੱਖਿਆ ਨਹੀਂ ਕੇਂਦਰ ਸਰਕਾਰ ਨੇ?
ਦੇਖੋ, ਸਿੱਖਿਆ ਇਹ ਸੀ ਵੀ ਇਹਨਾਂ ਨੂੰ ਇਕੱਠੇ ਨਹੀਂ ਹੋਣ ਦੇਣਾ, ਪਾੜਨ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੇ, ਪਾੜਨ 'ਚ ਸਫਲ ਵੀ ਹੋਇਆ। ਸਾਡੀ ਫੇਰ ਕੋਸ਼ਿਸ਼ ਆ ਅਸੀਂ ਪਾਟੇ ਹੋਏ ਫੇਰ ਇਕੱਠੇ ਹੋਈਏ, ਅਸੀਂ ਸਿਉਂ ਕੇ ਕੱਠ ਲੋਹੇ ਦੀ ਲੱਠ ਬਣਾਉਣ ਦਾ ਸਾਡਾ ਸੁਪਨਾ ਉਹ ਬਣਾਵਾਂਗੇ।
ਜੇ ਮੈਂ ਗੱਲ ਕਰਾਂ ਕਿ ਦੁਬਾਰਾ ਲਿਆਂਦਾ ਗਿਆ ਕਿ ਉਹ ਕਾਰਨ ਕੀ ਹੋ ਸਕਦਾ ਵੀ ਦੁਬਾਰੇ ਫਿਰ ਨਵੇਂ ਢੰਗ ਦੇ ਵਿੱਚ?
ਉਹਨਾਂ